ਚੋਣਾਂ ਵਿਧਾਨ ਸਭਾ ਦੀਆਂ ਹੋਣ ਜਾਂ ਲੋਕ ਸਭਾ ਦੀਆਂ, ਪਾਰਸ਼ਦ ਪੂਜਾ ਲੂਥਰਾ ਸਚਦੇਵਾ ਅਤੇ ਮਹਿਲਾ ਵਿੰਗ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਪੂਜਾ ਲੂਥਰਾ ਸਚਦੇਵਾ ਦੀ ਭੂਮਿਕਾ ਬੜੀ ਹੀ ਪਾਰਦਰਸ਼ੀ ਰਹੀ ਹੈ। ਜਿੱਥੇ ਉਹ ਇੱਕ ਬੜੇ ਹੀ ਅੱਛੇ, ਇਮਾਨਦਾਰ, ਮਿਹਨਤੀ ਰਾਜਨੇਤਰੀ ਹਨ, ਉੱਥੇ ਹੀ ਇੱਕ ਉੱਚ ਕੋਟੀ ਦੇ ਸਮਾਜ ਸੇਵੀ ਵੀ ਹਨ, ਜਿਨ੍ਹਾਂ ਨੇ ਆਪਣੀ ਸਮਾਜ ਸੇਵਾ ਦੁਆਰਾ ਲੋਕਾਂ ਦੇ ਇੱਕ ਬੜੇ ਹੀ ਵੱਡੇ ਸਮੂਹ ਨੂੰ ਆਪਣੇ ਨਾਲ ਜੋੜ ਲਿਆ ਹੈ, ਜਿਸ ਚੀਜ਼ ਦਾ ਬੜਾ ਵੱਡਾ ਫਾਇਦਾ ਉਸ ਉਮੀਦਵਾਰ ਨੂੰ ਕਾਫੀ ਹੱਦ ਤੱਕ ਜ਼ਰੂਰ ਮਿਲਦਾ ਹੈ, ਜਿਨ੍ਹਾਂ ਦੇ ਹੱਕ ਦੇ ਵਿੱਚ ਉਹ ਚੋਣ ਪ੍ਰਚਾਰ ਕਰਦੇ ਹਨ।
ਲੋਕ ਸਭਾ ਚੋਣਾਂ ਲਈ ਜੋ ਸਾਡੇ ਫਿਰੋਜ਼ਪੁਰ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਜਗਦੀਪ ਸਿੰਘ ਕਾਕਾ ਬਰਾੜ ਜੀ, ਉਹਨਾਂ ਦੇ ਹੱਕ ਵਿੱਚ ਜਿਹੜਾ ਹੈ ਮਹਿਲਾ ਵਿੰਗ ਦੀਆਂ ਮੀਟਿੰਗਾਂ ਜਿਹੜੀ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਔਰ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਦੀ ਜ਼ਿੰਮੇਵਾਰੀ ਹੋਣ ਦੇ ਨਾਤੇ ਜਿਹੜਾ ਹੈ ਅੱਜ ਅਸੀਂ ਵਾਰਡ ਨੰਬਰ 25 ਦੇ ਵਿੱਚ ਤੇ ਇਸ ਤੋਂ ਪਹਿਲੇ ਵਾਰਡ ਨੰਬਰ 14 ਦੇ ਵਿੱਚ ਜਿਹੜੀ ਮੀਟਿੰਗ ਕਰਕੇ ਆਏ ਹਾਂ ਤੇ ਨਾਲ ਹੀ ਜਿਹੜੀ ਹੈ ਇਸ ਤੋਂ ਪਹਿਲੇ ਕੱਲ੍ਹ ਨਵੇਂ ਸਲੇਮ ਸ਼ਾਹ ਤੇ ਹੋਰ ਵੀ ਜਿਹੜੇ ਅਲੱਗ-ਅਲੱਗ ਵਾਰਡ ਨੇ ਸ਼ਹਿਰ ਦੇ, ਅਬੋਹਰ ਦੇ, ਜਲਾਲਾਬਾਦ ਦੇ ਤੇ ਬੱਲੂਆਣਾ ਹਲਕੇ ਦੇ, ਹਰੇਕ ਜਿਹੜੇ ਪਾਸੇ ਜਿਹੜੀ ਸਾਡੀ ਇਨਡੋਰ ਮੀਟਿੰਗਾਂ ਦਾ ਜਿਹੜਾ ਦੌਰ ਹੈ ਉਹ ਲਗਾਤਾਰ ਜਾਰੀ ਹੈ ਔਰ ਸਭ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਜਗਦੀਪ ਸਿੰਘ ਕਾਕਾ ਬਰਾੜ ਜੀ ਦੇ ਹੱਕ ਵਿੱਚ ਜਿਹੜੇ ਆਪਣੀ ਵੋਟ ਜ਼ਰੂਰ ਪਾਉਣ।